ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਬਿਨਾਂ ਖੋਏ ਤੋਂ, ਬਿਨਾਂ ਚਾਸ਼ਨੀ ਤੋਂ, ਬਿਨਾਂ ਮਾਵੇ ਤੋਂ, ਬਿਨਾਂ ਕੰਡੈਂਸ ਮਿਲਕ ਤੋਂ ਬਹੁਤ ਹੀ ਟੇਸਟੀ ਜਿਹੀ ਬਰਫੀ ਬਣਾਵਾਂਗੇ। Bina ਗੈਸ ਚਲਾਏ ਤੋਂ ਬਹੁਤ ਹੀ ਟੇਸਟੀ ਤੇ ਨਰਮ ਜਿਹੀ ਬਰਫੀ ਬਣਾ ਕੇ ਤਿਆਰ ਕਰਾਂਗੇ। ਇਹ ਬਰਫੀ ਬਹੁਤ ਟੇਸਟੀ ਬਣਦੀ ਹੈ। ਇਸ ਤਰੀਕੇ ਦੇ ਨਾਲ ਮੂੰਹ ਵਿੱਚ ਘੁਲਣ ਵਾਲੀ ਬਹੁਤ ਹੀ ਟੇਸਟੀ ਜਿਹੀ ਬਰਫੀ ਬਣ ਕੇ ਤਿਆਰ ਹੁੰਦੀ ਹੈ। ਅੱਜ ਆਪਾਂ ਬਹੁਤ ਹੀ ਹੈਲਦੀ ਜਿਹੀ ਬਰਫੀ ਬਣਾ ਕੇ ਤਿਆਰ ਕਰਾਂਗੇ। ਇਹ ਇਨਸਟੈਂਟ ਰੈਸਪੀ ਹੈ। ਬਹੁਤ ਘੱਟ ਸਮੇਂ ਦੇ ਵਿੱਚ ਆਪਾਂ ਇਹ ਬਰਫੀ ਨੂੰ ਬਣਾ ਕੇ ਤਿਆਰ ਕਰ ਸਕਦੇ ਹਾਂ। ਚਲੋ ਜੀ, ਵੇਖ ਲੈਂਦੇ ਹਾਂ ਇਹ ਬਰਫੀ ਕਿਵੇਂ ਬਣਦੀ ਹੈ। ਇਸੇ ਕੌਲੀ ਦੇ ਨਾਲ ਆਪਾਂ 1.5 ਕੌਲੀ ਮਖਾਣੇ ਪਾਵਾਂਗੇ। ਇੱਕ ਕੌਲੀ ਇਹ ਮਖਾਣੇ ਪਾਉਣ ਤੋਂ ਬਾਅਦ ਅੱਧੀ ਕੁ ਕੌਲੀ ਹੋਰ ਮਖਾਣੇ ਪਾਵਾਂਗੇ। ਥੋੜ੍ਹੇ ਜਿਹੇ ਕਾਜੂ ਤੇ ਦੋ ਛੋਟੀਆਂ ਇਲਾਇਚੀਆਂ ਲਵਾਂਗੇ। ਇਹ ਬਹੁਤ ਛੋਟੀ ਜਿਹੀ ਵੀਡੀਓ ਹੈ, ਇਸ ਦੇ ਲਈ ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ, ਬਿਲਕੁਲ ਸਕਿਪ ਨਾ ਕਰਿਓ ਜੀ ਵੀਡੀਓ ਨੂੰ। ਥੋੜ੍ਹੀ ਜਿਹੀ ਚੀਨੀ ਲਵਾਂਗੇ। ਚੀਨੀ ਆਪਾਂ ਉਨੀ ਕੁ ਲਵਾਂਗੇ ਜਿੰਨਾ ਕੁ ਆਪਾਂ ਮਿੱਠਾ ਖਾਣਾ ਪਸੰਦ ਕਰਦੇ ਹਾਂ। ਇੱਕ ਚਮਚ ਡੈਸੀਕੇਟਿਡ ਕੋਕੋਨਟ ਲਵਾਂਗੇ। ਡੈਸੀਕੇਟਿਡ ਕੋਕੋਨਟ ਪਾਉਣ ਦੇ ਨਾਲ ਬਰਫੀ ਬਹੁਤ ਟੇਸਟੀ ਬਣਦੀ ਹੈ। ਇਸ ਦੇ ਨਾਲ ਹੀ ਆਪਾਂ ਇੱਕ ਕੌਲੀ ਸੁੱਕਾ ਦੁੱਧ ਲਵਾਂਗੇ। ਹੁਣ ਆਪਾਂ ਮਖਾਣਿਆਂ ਨੂੰ ਪੀਸ ਲਵਾਂਗੇ। ਇਹ ਬਰਫੀ ਬਹੁਤ ਹੈਲਦੀ ਬਣੇਗੀ ਕਿਉਂਕਿ ਮਖਾਣੇ ਬਹੁਤ ਹੈਲਦੀ ਹੁੰਦੇ ਨੇ। ਅੱਧੀ ਕੌਲੀ ਹੋਰ ਮਖਾਣੇ ਪਾਵਾਂਗੇ। ਆਪਾਂ ਇੱਥੇ 1.5 ਕੌਲੀ ਮਖਾਣੇ ਲਏ ਨੇ। ਕਾਜੂਆਂ ਨੂੰ ਵੀ ਆਪਾਂ ਪੀਸ ਲਵਾਂਗੇ। ਮਖਾਣਿਆਂ ਨੂੰ ਆਪਾਂ ਦਰਦਰਾ ਜਿਹਾ ਪੀਸਾਂਗੇ, ਇਸ ਦੇ ਨਾਲ ਬਰਫੀ ਦਾ ਟੈਕਸਚਰ ਵਧੀਆ ਆਏਗਾ, ਇਹ ਮਿਲਕ ਕੇਕ ਵਰਗੀ ਬਣੇਗੀ। ਹੁਣ ਆਪਾਂ ਇਸ ਨੂੰ ਪੀਸ ਲਵਾਂਗੇ। ਚੀਨੀ ਤੇ ਇਲਾਇਚੀ ਨੂੰ ਆਪਾਂ ਅਲੱਗ ਪੀਸ ਲਵਾਂਗੇ। ਹੁਣ ਮਖਾਣੇ ਪੀਸ ਕੇ ਤਿਆਰ ਨੇ। ਹੁਣ ਇਸ ਤਰੀਕੇ ਦੇ ਮਖਾਣੇ ਪੀਸ ਕੇ ਤਿਆਰ ਨੇ। ਆਪਾਂ ਮਖਾਣਿਆਂ ਨੂੰ ਥੋੜ੍ਹਾ ਦਰਦਰਾ ਹੀ ਪੀਸਿਆ ਹੈ। ਪੀਸੇ ਹੋਏ ਮਖਾਣਿਆਂ ਨੂੰ ਪਲੇਟ ਜਾਂ ਥਾਲੀ ਦੇ ਵਿੱਚ ਕੱਢ ਲਵਾਂਗੇ। ਮੈਂ ਮਖਾਣਿਆਂ ਨੂੰ ਥੋੜ੍ਹਾ ਦਰਦਰਾ ਜਿਹਾ ਹੀ ਪੀਸਿਆ ਹੈ। ਜੇਕਰ ਆਪਾਂ ਨੂੰ ਇਹ ਥੋੜ੍ਹਾ ਮੋਟਾ ਲੱਗੇ ਤਾਂ ਆਪਾਂ ਇਸ ਨੂੰ ਛਾਣ ਕੇ ਦੁਬਾਰਾ ਵੀ ਪੀਸ ਸਕਦੇ ਹਾਂ, ਪਰ ਮੈਂ ਇਸ ਨੂੰ ਥੋੜ੍ਹਾ ਮੋਟਾ ਹੀ ਰੱਖਿਆ ਹੈ। ਇਸ ਦੇ ਨਾਲ ਬਹੁਤ ਹੀ ਵਧੀਆ ਟੇਸਟ ਆਏਗਾ ਬਰਫੀ ਦੇ ਵਿੱਚੋਂ ਤੇ ਬਰਫੀ ਮਿਲਕ ਕੇਕ ਵਰਗੀ ਬਣੇਗੀ। ਹੁਣ ਆਪਾਂ ਇਸ ਦੇ ਵਿੱਚ ਡੈਸੀਕੇਟਿਡ ਕੋਕੋਨਟ ਪਾਵਾਂਗੇ, ਮਿਲਕ ਪਾਊਡਰ ਪਾਵਾਂਗੇ।
ਇਹ ਬਰਫੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਜੇਕਰ ਆਪਣੇ ਘਰ ਦੇ ਵਿੱਚ ਮਹਿਮਾਨ ਆ ਜਾਣ ਤਾਂ ਆਪਾਂ ਉਹਨਾਂ ਨੂੰ ਇਹ ਬਰਫੀ ਬਣਾ ਕੇ ਖਵਾ ਸਕਦੇ ਹਾਂ। ਚੀਨੀ ਤੇ ਇਲਾਇਚੀ ਨੂੰ ਵੀ ਆਪਾਂ ਪੀਸ ਲਵਾਂਗੇ। ਹੁਣ ਆਪਾਂ ਇਸ ਨੂੰ ਢੱਕ ਕੇ ਪੀਸ ਲਵਾਂਗੇ। ਹੁਣ ਚੀਨੀ ਇਸ ਤਰੀਕੇ ਦੀ ਪੀਸ ਕੇ ਤਿਆਰ ਹੈ। ਚੀਨੀ ਨੂੰ ਮੈਂ ਇਸ ਤਰੀਕੇ ਦੇ ਨਾਲ ਬਿਲਕੁਲ ਬਰੀਕ ਪੀਸ ਲਿਆ ਹੈ। ਇੱਥੇ ਮੈਂ ਅੱਧਾ ਕੱਪ ਗਰਮ ਦੁੱਧ ਲਿਆ ਹੈ। ਆਪਾਂ ਇਸ ਦੇ ਵਿੱਚ ਠੰਡਾ ਦੁੱਧ ਵੀ ਪਾ ਸਕਦੇ ਹਾਂ, ਪਰ ਗਰਮ ਦੁੱਧ ਪਾਉਣ ਦੇ ਨਾਲ ਮਖਾਣੇ ਸੌਫਟ ਹੋ ਜਾਣਗੇ। ਜੋ ਮਖਾਣਿਆਂ ਨੂੰ ਆਪਾਂ ਦਰਦਰਾ ਪੀਸ ਕੇ ਰੱਖਿਆ ਸੀ, ਉਹ ਮਖਾਣੇ ਸੌਫਟ ਹੋ ਜਾਣਗੇ ਤੇ ਬਰਫੀ ਵੀ ਕਲਾਕੰਦ ਦੀ ਤਰ੍ਹਾਂ ਬਣੇਗੀ। ਇਹ ਬਰਫੀ ਬਹੁਤ ਟੇਸਟੀ ਬਣਦੀ ਹੈ। ਵੀਡੀਓ ਵਧੀਆ ਲੱਗੇ ਤਾਂ ਇਸ ਰੈਸਪੀ ਨੂੰ ਇੱਕ ਵਾਰ ਟਰਾਈ ਕਰਕੇ ਦੇਖਿਓ ਜੀ। ਥੋੜ੍ਹਾ ਥੋੜ੍ਹਾ ਦੁੱਧ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਜੇ ਆਪਾਂ ਫੂਡ ਕਲਰ ਪਾਉਣਾ ਹੋਵੇ ਤਾਂ ਆਪਾਂ ਫੂਡ ਕਲਰ ਵੀ ਪਾ ਸਕਦੇ ਹਾਂ, ਪਰ ਮੈਂ ਅੱਜ ਇਹ ਬਰਫੀ ਨੂੰ ਬਿਨਾਂ ਫੂਡ ਕਲਰ ਪਾਏ ਤੋਂ ਬਣਾਵਾਂਗੀ। ਇਸ ਤਰੀਕੇ ਦੇ ਨਾਲ ਥੋੜ੍ਹਾ ਥੋੜ੍ਹਾ ਦੁੱਧ ਪਾ ਕੇ ਇਸ ਨੂੰ ਮਿਕਸ ਕਰ ਲਵਾਂਗੇ। ਮਖਾਣੇ ਬਹੁਤ ਹੈਲਦੀ ਹੁੰਦੇ ਨੇ ਤੇ ਬਰਫੀ ਵੀ ਬਹੁਤ ਹੈਲਦੀ ਬਣੇਗੀ। ਇਹ ਬਹੁਤ ਈਜ਼ੀ ਰੈਸਪੀ ਹੈ। ਅੱਜ ਆਪਾਂ ਬਿਨਾਂ ਗੈਸ ਚਲਾਏ ਤੋਂ, ਬਿਨਾਂ ਮਾਵਾ, ਬਿਨਾਂ ਖੋਆ, ਬਿਨਾਂ ਚਾਸ਼ਨੀ ਤੋਂ ਬਹੁਤ ਹੀ ਟੇਸਟੀ ਜਿਹੀ ਬਰਫੀ ਬਣਾਵਾਂਗੇ। ਜੇ ਤੁਸੀਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਅਸੀਂ ਇਸ ਤੋਂ ਪਹਿਲਾਂ ਕਈ ਹੋਰ ਵੀਡੀਓਜ਼ ਵੀ ਬਣਾਈਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਦੇਖ ਸਕਦੇ ਹੋ ਜੀ। ਅਸੀਂ ਆਪਣੇ ਚੈਨਲ ਤੇ ਰੋਜ਼ ਨਵੀਂ ਨਵੀਂ ਰੈਸਪੀਜ਼ ਲੈ ਕੇ ਆਉਂਦੇ ਰਹਿੰਦੇ ਹਾਂ, ਇਸ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਹੁਣ ਆਪਾਂ ਇਸ ਨੂੰ ਆਟੇ ਦੀ ਤਰ੍ਹਾਂ ਗੁੰਨ ਕੇ ਜਾਂ ਮਿਕਸ ਕਰਕੇ ਤਿਆਰ ਕਰ ਲਿਆ ਹੈ। ਆਪਾਂ ਇਸ ਨੂੰ ਮਿਕਸ ਕਰਨ ਦੇ ਲਈ ਜ਼ਿਆਦਾ ਦੁੱਧ ਨਹੀਂ ਲਿਆ ਹੈ। ਜੋ ਆਪਾਂ ਦੁੱਧ ਲਿਆ ਸੀ, ਉਸ ਵਿੱਚੋਂ ਵੀ ਥੋੜ੍ਹਾ ਜਿਹਾ ਹੀ ਦੁੱਧ ਯੂਜ਼ ਕੀਤਾ ਹੈ ਆਪਾਂ ਇਸ ਨੂੰ ਮਿਕਸ ਕਰਨ ਦੇ ਲਈ। ਹੁਣ ਆਪਾਂ ਕਿਸੇ ਕੰਟੇਨਰ ਵਿੱਚ ਘਿਓ ਲਗਾ ਲਵਾਂਗੇ। ਚੰਗੀ ਤਰ੍ਹਾਂ ਘਿਓ ਲਗਾ ਲਵਾਂਗੇ ਕੰਟੇਨਰ ਦੇ ਵਿੱਚ। ਕੰਟੇਨਰ ਦੀ ਜਗ੍ਹਾ ਆਪਾਂ ਪਲੇਟ ਜਾਂ ਥਾਲੀ ਦੇ ਵਿੱਚ ਵੀ ਬਰਫੀ ਨੂੰ ਜਮਾ ਸਕਦੇ ਹਾਂ ਘਿਓ ਲਗਾ ਕੇ। ਫਿਰ ਇਹ ਮਿਕਸਚਰ ਨੂੰ ਆਪਾਂ ਕੰਟੇਨਰ ਦੇ ਵਿੱਚ ਪਾਵਾਂਗੇ। ਕੰਟੇਨਰ ਦੇ ਵਿੱਚ ਸੈੱਟ ਕਰ ਦਿਆਂਗੇ ਮਿਕਸਚਰ ਨੂੰ। ਦੁੱਧ ਪਾ ਕੇ ਆਪਾਂ ਮਿਕਸਚਰ ਨੂੰ ਜ਼ਿਆਦਾ ਪਤਲਾ ਵੀ ਨਹੀਂ ਕਰਾਂਗੇ। ਇਸ ਤਰੀਕੇ ਦਾ ਮਿਕਸਚਰ ਹੋਣਾ ਚਾਹੀਦਾ ਹੈ, ਨਹੀਂ ਤੇ ਬਰਫੀ ਨਹੀਂ ਜੁੜੇਗੀ ਜੇਕਰ ਆਪਾਂ ਇਸ ਨੂੰ ਜ਼ਿਆਦਾ ਪਤਲਾ ਕਰ ਦੇਵਾਂਗੇ ਤਾਂ। ਸਾਰੇ ਮਿਕਸਚਰ ਨੂੰ ਕੰਟੇਨਰ ਦੇ ਵਿੱਚ ਸੈੱਟ ਕਰ ਦੇਵਾਂਗੇ।
ਹੱਥ ਦੇ ਨਾਲ ਸੈੱਟ ਕਰ ਦੇਵਾਂਗੇ ਮਿਕਸਚਰ ਨੂੰ। ਇਸ ਮਿਕਸਚਰ ਨੂੰ ਮੈਂ 2 ਘੰਟਿਆਂ ਦੇ ਲਈ ਫਰਿੱਜ ਵਿੱਚ ਸੈੱਟ ਹੋਣ ਦੇ ਲਈ ਰੱਖ ਦਿੱਤਾ ਸੀ। ਉਸ ਤੋਂ ਪਹਿਲਾਂ ਇਸ ਨੂੰ ਹੱਥ ਦੇ ਨਾਲ ਚੰਗੀ ਤਰ੍ਹਾਂ ਸੈੱਟ ਕਰ ਲਵਾਂਗੇ। ਤੁਸੀਂ ਦੇਖ ਸਕਦੇ ਹੋ ਜੀ, ਮਖਾਣਿਆਂ ਨੂੰ ਆਪਾਂ ਥੋੜ੍ਹਾ ਜਿਹਾ ਦਰਦਰਾ ਜਿਹਾ ਹੀ ਪੀਸਿਆ ਸੀ। ਗਰਮ ਦੁੱਧ ਪਾਉਣ ਦੇ ਨਾਲ ਮਖਾਣੇ ਨਰਮ ਹੋ ਚੁੱਕੇ ਨੇ, ਜੋ ਕਿ ਆਪਾਂ ਦਰਦਰੇ ਪੀਸ ਕੇ ਰੱਖੇ ਸੀ। ਜੇਕਰ ਆਪਾਂ ਮਖਾਣਿਆਂ ਨੂੰ ਦਰਦਰਾ ਪੀਸਾਂਗੇ ਤੇ ਵੈਸੇ ਤਾਂ ਇਹ ਗਰਮ ਦੁੱਧ ਪਾਉਣ ਦੇ ਨਾਲ ਨਰਮ ਹੋ ਜਾਣਗੇ ਤੇ ਦੇਖਣ ਵਿੱਚ ਇਹ ਬਰਫੀ ਮਿਲਕ ਕੇਕ ਦੀ ਤਰ੍ਹਾਂ ਲੱਗੇਗੀ। ਇਹ ਬਰਫੀ ਬਹੁਤ ਟੇਸਟੀ ਬਣਦੀ ਹੈ। ਜੇ ਤੁਹਾਨੂੰ ਇਹ ਰੈਸਪੀ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ। ਇਸ ਤਰੀਕੇ ਦੇ ਨਾਲ ਆਪਾਂ ਇਸ ਨੂੰ ਸੈੱਟ ਕਰ ਲਵਾਂਗੇ ਤਾਂ ਕਿ ਜਦੋਂ ਆਪਾਂ ਬਰਫੀ ਦੇ ਪੀਸ ਕੱਟਾਂਗੇ ਤੇ ਇਹ ਇਕਸਾਰ ਹੋਣ। ਹੁਣ ਆਪਾਂ ਇਸ ਦੇ ਵਿੱਚ dryfruit ਪਾਵਾਂਗੇ। ਆਪਾਂ ਇਸ ਦੇ ਵਿੱਚ ਆਪਣੀ ਮਨਪਸੰਦ ਅਨੁਸਾਰ ਕੋਈ ਵੀ dryfruit add ਕਰ ਸਕਦੇ ਹਾਂ। ਮੈਂ ਇਸ ਦੇ ਵਿੱਚ ਕਾਜੂ ਤੇ ਬਦਾਮ ਪਾਏ ਸੀ। ਕਾਜੂ ਤੇ ਬਦਾਮ ਨੂੰ ਮੈਂ ਬਰੀਕ ਕੱਟ ਕੇ ਪਾਇਆ ਹੈ। ਆਪਾਂ ਇਸ ਦੀ ਜਗ੍ਹਾ ਪਿਸਤਾ ਵੀ ਪਾ ਸਕਦੇ ਹਾਂ। ਸਾਰੇ dryfruit ਪਾਵਾਂਗੇ ਬਰਫੀ ਦੇ ਉੱਪਰ। ਇਸ ਦੇ ਨਾਲ ਬਰਫੀ ਦੇਖਣ ਦੇ ਵਿੱਚ ਵਧੀਆ ਲੱਗੇਗੀ। dryfruit ਪਾਉਣ ਤੋਂ ਬਾਅਦ ਚਮਚੇ ਦੇ ਨਾਲ dryfruit ਨੂੰ ਸੈੱਟ ਕਰ ਲਵਾਂਗੇ ਤਾਂ ਕਿ ਇਹ ਮਿਕਸਚਰ ਦੇ ਵਿੱਚ ਚੰਗੀ ਤਰ੍ਹਾਂ ਸੈੱਟ ਹੋ ਜਾਣ ਤੇ ਬਰਫੀ ਦੇ ਵਿੱਚ ਬਾਹਰ ਨਾ ਨਿਕਲਣ। ਇਸ ਤਰੀਕੇ ਦੇ ਨਾਲ ਆਪਾਂ ਬਹੁਤ ਘੱਟ ਸਮੇਂ ਦੇ ਵਿੱਚ ਆਪਣੀ ਸਵੀਟ ਰੈਸਪੀ ਬਣਾ ਕੇ ਤਿਆਰ ਕਰ ਲਵਾਂਗੇ। ਇਹ ਬਰਫੀ ਨੂੰ ਬਣਾਉਣ ਤੇ ਕੋਈ ਜ਼ਿਆਦਾ ਸਮਾਂ ਵੀ ਨਹੀਂ ਲੱਗਦਾ। 10 ਮਿੰਟਾਂ ਦੇ ਵਿੱਚ ਬਿਨਾਂ ਗੈਸ ਚਲਾਏ ਤੋਂ ਆਪਣੀ ਬਹੁਤ ਹੀ ਟੇਸਟੀ ਜਿਹੀ ਬਰਫੀ ਬਣ ਕੇ ਤਿਆਰ ਹੋ ਜਾਂਦੀ ਹੈ। ਜੇ ਤੁਹਾਨੂੰ ਇਹ ਰੈਸਪੀ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ। ਹੁਣ ਆਪਾਂ ਬਰਫੀ ਨੂੰ ਢੱਕ ਕੇ 2 ਘੰਟਿਆਂ ਦੇ ਲਈ ਫਰਿੱਜ ਵਿੱਚ ਸੈੱਟ ਹੋਣ ਦੇ ਲਈ ਰੱਖ ਦੇਵਾਂਗੇ। ਹੁਣ 2 ਘੰਟੇ ਹੋ ਚੁੱਕੇ ਨੇ, ਆਪਾਂ ਬਰਫੀ ਨੂੰ ਵੇਖ ਲੈਂਦੇ ਹਾਂ। ਆਪਣੀ ਇਸ ਤਰੀਕੇ ਦੀ ਬਰਫੀ ਬਣ ਕੇ ਤਿਆਰ ਹੈ। ਬਰਫੀ ਦੇ ਪੀਸ ਕੱਟ ਲਵਾਂਗੇ। ਇਸ ਤਰੀਕੇ ਨਾਲ ਬਹੁਤ ਹੀ ਟੇਸਟੀ ਬਰਫੀ ਬਣ ਕੇ ਤਿਆਰ ਹੁੰਦੀ ਹੈ ਜੀ। ਜੇ ਤੁਹਾਨੂੰ ਇਹ ਰੈਸਪੀ ਵਧੀਆ ਲੱਗੀ ਹੋਵੇ ਤਾਂ ਤੁਸੀਂ ਇੱਕ ਵਾਰ ਇਸ ਤਰੀਕੇ ਦੇ ਨਾਲ ਬਰਫੀ ਬਣਾ ਕੇ ਦੇਖਿਓ। ਇਹ ਬਹੁਤ ਹੈਲਦੀ ਵੀ ਹੈ ਤੇ ਬਹੁਤ ਘੱਟ ਸਮੇਂ ਦੇ ਵਿੱਚ ਬਣ ਕੇ ਤਿਆਰ ਹੋ ਜਾਂਦੀ ਹੈ। ਇਸ ਤਰੀਕੇ ਦੇ ਨਾਲ ਆਪਾਂ ਬਰਫੀ ਨੂੰ ਕੱਟ ਲਵਾਂਗੇ।
ਬਰਫੀ ਨੂੰ ਆਪਾਂ ਕੋਈ ਵੀ ਸ਼ੇਪ ਵਿੱਚ ਕੱਟ ਸਕਦੇ ਹਾਂ। ਇਹ ਮਖਾਣਿਆਂ ਵਾਲੀ ਬਰਫੀ ਬਹੁਤ ਟੇਸਟੀ ਬਣਦੀ ਹੈ। ਹੁਣ ਆਪਾਂ ਬਰਫੀ ਨੂੰ ਪਲੇਟ ਦੇ ਵਿੱਚ ਕੱਢ ਲਵਾਂਗੇ ਤੇ ਇਸ ਦੇ ਪੀਸ ਕੱਟ ਲਵਾਂਗੇ ਪਲੇਟ ਦੇ ਵਿੱਚ ਕੱਢ ਕੇ। ਬਰਫੀ ਦੇ ਪੀਸ ਨੂੰ ਆਪਾਂ ਕੱਟ ਤਾਂ ਲਿਆ ਹੀ ਸੀ, ਹੁਣ ਆਪਾਂ ਇਸ ਦੇ ਪੀਸ ਨੂੰ ਅਲੱਗ ਕਰ ਲਵਾਂਗੇ ਕੱਟ ਕੇ। ਆਪਾਂ ਇਸ ਬਰਫੀ ਨੂੰ ਕਿਸੇ ਵੀ ਫੈਸਟੀਵਲ ਤੇ ਬਣਾ ਸਕਦੇ ਹਾਂ। ਕਈ ਵਾਰ ਆਪਣੇ ਘਰ ਦੇ ਵਿੱਚ ਛੋਟਾ ਜਿਹਾ ਪ੍ਰੋਗਰਾਮ ਹੁੰਦਾ ਹੈ, ਬਰਥਡੇ ਪਾਰਟੀ ਵਗੈਰਾ, ਤਾਂ ਆਪਾਂ ਇਹ ਬਰਫੀ ਨੂੰ ਬਣਾ ਸਕਦੇ ਹਾਂ। ਇਹ ਬਹੁਤ ਟੇਸਟੀ ਬਣਦੀ ਹੈ। ਹੁਣ ਆਪਣੀ ਇਸ ਤਰੀਕੇ ਦੀ ਬਰਫੀ ਬਣ ਕੇ ਤਿਆਰ ਹੈ। ਬਹੁਤ ਘੱਟ ਸਮੇਂ ਦੇ ਵਿੱਚ ਬਿਨਾਂ ਮਾਵਾ, ਬਿਨਾਂ ਚਾਸ਼ਨੀ, ਬਿਨਾਂ ਖੋਏ ਤੋਂ ਆਪਾਂ ਇਸ ਬਰਫੀ ਨੂੰ ਬਣਾ ਕੇ ਤਿਆਰ ਕਰ ਸਕਦੇ ਹਾਂ। ਇਹ ਬਹੁਤ ਟੇਸਟੀ ਬਣਦੀ ਹੈ। ਗਰਮੀਆਂ ਦੇ ਲਈ ਇਹ ਬੈਸਟ ਰੈਸਪੀ ਹੈ। ਬਿਨਾਂ ਗੈਸ ਚਲਾਏ ਤੋਂ ਆਪਾਂ ਇਸ ਰੈਸਪੀ ਨੂੰ ਬਣਾ ਕੇ ਤਿਆਰ ਕਰ ਸਕਦੇ ਹਾਂ। ਤੁਸੀਂ ਦੇਖ ਸਕਦੇ ਹੋ ਇਹ ਬਰਫੀ ਕਿੰਨੀ ਨਰਮ ਸੌਫਟ ਬਣ ਕੇ ਤਿਆਰ ਹੋਈ ਹੈ। ਇਸ ਤਰੀਕੇ ਦੀ ਆਪਣੀ ਬਹੁਤ ਹੀ ਟੇਸਟੀ ਜਿਹੀ ਬਰਫੀ ਬਣ ਕੇ ਤਿਆਰ ਹੈ। ਇਹ ਬਰਫੀ ਬਹੁਤ ਟੇਸਟੀ ਬਣਦੀ ਹੈ, ਬਹੁਤ ਈਜ਼ੀ ਰੈਸਪੀ ਹੈ। ਆਪਾਂ ਬਹੁਤ ਘੱਟ ਸਮੇਂ ਦੇ ਵਿੱਚ ਇਸ ਬਰਫੀ ਨੂੰ ਬਣਾ ਕੇ ਤਿਆਰ ਕਰ ਸਕਦੇ ਹਾਂ। ਜੇ ਰੈਸਪੀ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਵੀਡੀਓ ਦੇਖਣ ਦੇ ਲਈ ਧੰਨਵਾਦ।